ਸੈਕਸ਼ਨ ਦੀਆਂ ਤਸਵੀਰਾਂ ਤੇ ਵੀਡੀਓ ਵੀ ਸੰਭਾਲ ਕੇ ਰੱਖੋ। ਰਿਟਾਇਰ ਜੱਜ ਦੀ ਅਗਵਾਈ ਦੇ ਵਿੱਚ ਹੋਵੇਗੀ shubhkaran singh ਦੀ ਮੌਤ ਦੀ ਜਾਂਚ। ਹਾਈ ਕੋਰਟ ਨੇ 3 ਮੈਂਬਰੀ ਕਮੇਟੀ ਬਣਾਉਣ ਦੀ ਕਹੀ ਗੱਲ। ਪੋਸਟਮਾਰਟਮ ਦੇ ਵਿੱਚ ਸ਼ੁਭਕਰਨ ਦੇ ਸਿਰ ਦੇ ਵਿੱਚ ਮਿਲੇ ਸਨ ਪਿੱਤਲ ਦੇ ਛਰਰੇ। ਮਜੀਠੀਆ ਬੋਲੇ, ਮਿਲੀ ਭੁਗਤ ਕਰਕੇ ਦਰਜ ਹੋਈ ਜ਼ੀਰੋ FIR। Aam Aadmi Party ਦੇ ਵਿਧਾਇਕ ਪਠਾਨ ਮਾਜਰਾ ਨੇ ਸਦਨ ਦੇ ਵਿੱਚ ਕੀਤੀ ਮੰਗ, ਪੰਜਾਬ ਦੇ ਵਿੱਚ ਹੋਵੇ ਪੋਸਤ ਦੀ ਖੇਤੀ। ਬੋਲੇ, ਸਿੰਥੈਟਿਕ ਨਸ਼ੇ ਖਤਮ ਕਰਨ ਦੇ ਲਈ ਅਫੀਮ ਤੇ ਪੋਸਤ ਦੀ ਕਾਸ਼ਤ ਕਰਨ ਦੀ ਲੋੜ। ਤਾਂ ਖੁੱਡੀਆਂ ਦਾ ਜਵਾਬ, ਪੰਜਾਬ ਸਰਕਾਰ ਦਾ ਅਜਿਹਾ ਨਹੀਂ ਕੋਈ ਇਰਾਦਾ। ਵਿਧਾਨ ਸਭਾ ਦੇ ਵਿੱਚ ਵੀ ਉੱਠਿਆ ਰੂਸ ਦੇ ਵਿੱਚ ਫਸੇ ਪੰਜਾਬੀਆਂ ਦਾ ਮੁੱਦਾ। ਪ੍ਰਗਟ ਸਿੰਘ ਬੋਲੇ, ਜ਼ਬਰੀ ਫੌਜ ਦੇ ਵਿੱਚ ਭਰਤੀ ਕਰਕੇ ਜੰਗ ਦੇ ਵਿੱਚ ਭੇਜੇ ਜਾ ਰਹੇ ਨੇ ਨੌਜਵਾਨ, ਸਖਤ ਕਦਮ ਚੁੱਕੇ ਸਰਕਾਰ। ਪੰਜਾਬ ਸਰਕਾਰ ਨੇ ਵਿਦੇਸ਼ ਮੰਤਰਾਲੇ ਦੇ ਅੱਗੇ ਚੁੱਕਿਆ ਰੂਸ ਦੇ ਵਿੱਚ ਫਸੇ ਪੰਜਾਬੀਆਂ ਦਾ ਮਾਮਲਾ, ਕੇਂਦਰ ਨੂੰ ਲਿਖੀ ਚਿੱਠੀ। ਸਾਰੇ ਨੌਜਵਾਨਾਂ ਨੂੰ ਵਾਪਸ ਲਿਆਉਣ ਦੇ ਲਈ ਕਦਮ ਚੁੱਕਣ ਦੀ ਅਪੀਲ। ਰੂਸ ਤੋਂ ਵੀਡੀਓ ਭੇਜ ਕੇ ਮਦਦ ਮੰਗ ਰਹੇ ਨੇ ਨੌਜਵਾਨ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਜਿਸ ਸ਼ਹੀਦ ਨੂੰ ਲੈ ਕੇ ਖੂਬ ਵੱਡੇ ਵੱਡੇ ਬਿਆਨ ਦਿੱਤੇ ਜਾ ਰਹੇ ਹੋਣ ਤੇ ਉਸ ਦੇ ਭੋਗ ਦੇ ਪੈਸਿਆਂ ਨੂੰ ਲੈ ਕੇ, ਜੋ ਚੜਾਵੇ ਦੇ ਜੋ ਲੋਕਾਂ ਨੇ ਮੱਥਾ ਟੇਕਿਆ ਸੀ ਉਸ ਦੇ ਪੈਸਿਆਂ ਨੂੰ ਲੈ ਕੇ ਵਿਵਾਦ ਹੋ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਅੱਜ ਸ਼ੁਰੂਆਤ ਇੱਕ ਵੱਡੀ ਖਬਰ ਦੇ ਨਾਲ ਕਰਨ ਜਾ ਰਹੇ ਹਾਂ। shubhkaran singh ਜਿਸ ਦੀ ਮੌਤ ਹੋਈ ਖਨੌਰੀ ਬਾਰਡਰ ਦੇ ਉੱਤੇ 21 ਫਰਵਰੀ ਨੂੰ ਪ੍ਰਦਰਸ਼ਨ ਦੇ ਦੌਰਾਨ, shubhkaran singh ਦੇ ਭੋਗ ਦੇ ਪੈਸਿਆਂ ਦੇ ਉੱਤੇ ਵਿਵਾਦ ਖੜਾ ਹੋ ਗਿਆ। ਗੁਰੂ ਘਰ ਦੇ ਗ੍ਰੰਥੀ, ਜਿਸ ਗੁਰੂ ਘਰ ਦੇ ਵਿੱਚ ਇਹ ਭੋਗ ਦਾ ਜਿਹੜਾ ਸਮਾਗਮ ਹੋਇਆ ਸੀ, ਰਸਮਾਂ ਅਦਾ ਕੀਤੀਆਂ ਗਈਆਂ ਸਨ, ਉਹ ਪੈਸਿਆਂ ਦੇ ਉੱਤੇ ਵਿਵਾਦ ਹੋ ਗਿਆ। ਗੁਰੂ ਘਰ ਦੇ ਗ੍ਰੰਥੀ ਸਿੰਘ ਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵਿੱਚ ਵਿਵਾਦ ਹੋਇਆ। BKU Sidhupur ਜਥੇਬੰਦੀ ਦੇ ਉੱਤੇ ਗ੍ਰੰਥੀ ਸਿੰਘ ਪੈਸੇ ਮੰਗਣ ਦੇ ਇਲਜ਼ਾਮ ਲਗਾਉਂਦੇ ਨਜ਼ਰ ਆਏ ਨੇ ਕਿ ਜਥੇਬੰਦੀ ਆ ਗਈ ਤੇ ਕਹਿ ਰਹੀ ਹੈ ਕਿ ਭੋਗ ਦੇ ਪੈਸੇ ਜਿਹੜੇ ਹੈਗੇ ਨੇ ਉਹ ਸਾਨੂੰ ਦਵੋ। ਜਥੇਬੰਦੀ ਦੇ ਲੋਕਲ ਆਗੂਆਂ ਨੇ ਗੋਲਕ ਦੇ ਪੈਸੇ ਮੰਗੇ ਨੇ ਤੇ ਗ੍ਰੰਥੀ ਸਿੰਘ ਦਾ ਬਿਆਨ ਹੈ। ਜਥੇਬੰਦੀ ਦੇ ਵੱਲੋਂ ਪੈਸੇ ਮੰਗਣ ਤੇ ਸਵਾਲ ਤੇ ਸਪਸ਼ਟੀਕਰਨ ਵੀ ਆ ਗਿਆ ਤੇ ਜਿਹੜੇ ਜਥੇਬੰਦੀ ਦੇ ਆਗੂ ਨੇ, ਜਿਹੜੇ ਕਿਹਾ ਜਾ ਰਹੇ ਨੇ ਕਿ ਉੱਥੇ ਗਏ ਸੀ, ਉਹ ਕਹਿ ਰਹੇ ਨੇ ਕਿ ਅਸੀਂ ਗੋਲਕ ਦੇ ਪੈਸੇ ਨਹੀਂ, ਗੁਰੂ ਘਰ ਤੋਂ ਮਦਦ ਮੰਗੀ ਸੀ। ਪਿੰਡ ਬੱਲੋ ਦੇ ਗੁਰੂ ਘਰ ਦੇ ਨਾਲ ਇਹ ਪੂਰਾ ਵਿਵਾਦ ਹੋਇਆ। ਪੂਰਾ ਸਮਝਣ ਦੀ ਕੋਸ਼ਿਸ਼ ਕਰਦੇ ਆ। ਪਹਿਲਾ ਪੁਆਇੰਟ ਤਾਂ ਇਹੀ ਹੈ, ਦਰਅਸਲ ਜਦੋਂ ਭੋਗ ਦੀਆਂ ਰਸਮਾਂ ਪਾਈਆਂ ਗਈਆਂ ਸ਼ੁਭਕਰਨ ਦੇ, ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਸੀ। ਜਿਵੇਂ ਆਮ ਤੌਰ ਤੇ ਆਪਾਂ ਕਿਸੇ ਭੋਗ ਸਮਾਗਮ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ 10, 500, 200 ਜੋ ਜਿਸ ਦੀ ਸਮਰੱਥਾ ਹੁੰਦੀ ਹੈ ਉਸ ਹਿਸਾਬ ਦੇ ਨਾਲ ਮੱਥਾ ਟੇਕ ਦਿੱਤਾ ਜਾਂਦਾ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ੁਭਕਰਨ ਦੇ ਭੋਗ ਦੇ ਉੱਤੇ ਲੋਕ ਪਹੁੰਚੇ ਹੋਏ ਸਨ, ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਤਾਂ ਉੱਥੇ ਜੋ ਚੜਾਵਾ ਸੀ ਉਹ ਲੱਖਾਂ ਦੇ ਵਿੱਚ ਪਹੁੰਚ ਗਿਆ। ਤੇ ਇਲਜ਼ਾਮ ਨੇ ਕਿ ਗ੍ਰੰਥੀ ਸਿੰਘ ਦੇ ਕੋਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਪਹੁੰਚ ਗਏ, ਜਿਹੜੇ ਲੋਕਲ ਲੀਡਰ ਸੀ, ਤੇ ਕਹਿੰਦੇ ਕਿ ਜਥੇਬੰਦੀ ਦਾ ਖਰਚਾ ਬਹੁਤ ਹੋ ਗਿਆ। ਜੋ ਸਾਡੇ ਕੋਲ ਜਾਣਕਾਰੀ ਹੈ ਕਿ ਜਥੇਬੰਦੀ ਦਾ ਖਰਚਾ ਬਹੁਤ ਹੋ ਗਿਆ, ਇਸ ਕਰਕੇ ਜਿਹੜਾ ਪੈਸਾ ਉਹ ਤੁਸੀਂ ਸਾਨੂੰ ਦੇ ਦਿਓ।
ਮਤਲਬ ਇਹ ਸੀ ਕਿ ਜਿਹੜਾ ਗੋਲਕ ਦਾ ਪੈਸਾ ਆਮ ਤੌਰ ਤੇ ਗੁਰੂ ਘਰ ਦਾ ਹੁੰਦਾ, ਉਸ ਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ, ਤਾਂ ਪਰ ਜਾ ਕੇ ਉੱਥੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਗਏ। ਹੁਣ ਸਵਾਲ ਇਹ ਹੈ ਕਿ ਜਥੇਬੰਦੀ ਕੀ ਵਾਕਈ ਇਸ ਗੱਲ ਦੇ ਨਾਲ ਇਤਫਾਕ ਰੱਖਦੀ ਹੈ ਕਿ ਉਹ ਪੈਸੇ ਜਥੇਬੰਦੀ ਨੂੰ ਮਿਲਣੇ ਚਾਹੀਦੇ ਸੀ? ਇੱਥੇ ਹੋਰ ਵੀ ਇੱਕ ਵੱਡਾ ਸਵਾਲ ਹੈ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਪੰਜਾਬ ਸਰਕਾਰ ਦੇ ਵੱਲੋਂ 1 ਕਰੋੜ ਦਾ ਐਲਾਨ ਕੀਤਾ ਗਿਆ, shubhkaran singh ਦੇ ਲਈ ਸਰਕਾਰੀ ਨੌਕਰੀ ਭੈਣ ਦੇ ਲਈ ਐਲਾਨ ਕਰ ਦਿੱਤਾ ਗਿਆ, ਤਾਂ ਉਸ ਸਮੇਂ ਜਥੇਬੰਦੀਆਂ ਦੇ ਆਗੂ ਸਾਹਮਣੇ ਆਏ ਸਨ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਸਾਨੂੰ ਪੈਸਿਆਂ ਦੀ ਕੋਈ ਜ਼ਰੂਰਤ ਨਹੀਂ, ਸਾਨੂੰ ਇਨਸਾਫ ਚਾਹੀਦਾ ਹੈ। 1 ਕਰੋੜ ਦੀ ਰਾਸ਼ੀ ਨੂੰ ਵੀ ਉਹਨਾਂ ਦੇ ਵੱਲੋਂ ਇੱਕ ਤਰੀਕੇ ਨਾਲ ਨਕਾਰ ਦਿੱਤਾ ਗਿਆ ਸੀ। ਹੁਣ ਸਵਾਲ ਇਹੀ ਹੈ ਕਿ ਜੇਕਰ 1 ਕਰੋੜ ਦੀ ਰਾਸ਼ੀ ਜੋ ਪਰਿਵਾਰ ਨੂੰ ਮਿਲੀ ਹੈ ਜਾਂ ਮਿਲਣੀ ਹੈ, ਜੇ ਉਹਨੂੰ ਲੈ ਕੇ ਪੂਰਾ ਵਿਵਾਦ ਸੀ ਜਾਂ ਕਿਹਾ ਜਾ ਰਿਹਾ ਸੀ ਕਿ ਪੈਸਿਆਂ ਦੀ ਕੋਈ ਦਿੱਕਤ ਨਹੀਂ, ਪਰਿਵਾਰ ਦੇ ਖਾਤੇ ਦੇ ਵਿੱਚ ਬਹੁਤ ਪੈਸੇ ਪਹੁੰਚ ਗਏ ਜਾਂ ਜਥੇਬੰਦੀਆਂ ਖੁਦ ਬਹੁਤ ਮਦਦ ਕਰ ਰਹੀਆਂ ਨੇ, ਤਾਂ ਫਿਰ ਭੋਗ ਵਾਲੇ ਪੈਸਿਆਂ ਦੇ ਉੱਤੇ ਅੱਖ ਰੱਖਣ ਦੀ ਜ਼ਰੂਰਤ ਕਿਉਂ ਪੈ ਗਈ? ਕਿ ਵਾਕਈ ਹੀ ਇਸ ਤਰੀਕੇ ਦੀ ਜ਼ਰੂਰਤ ਸੀ ਕਿ ਜਥੇਬੰਦੀ ਦੇ ਆਗੂ ਉੱਥੇ ਪਹੁੰਚ ਗਏ ਔਰ ਪੈਸਿਆਂ ਦੀ ਮੰਗ ਕਰਨ ਲੱਗ ਜਾਣ? ਪਿੰਡ ਬੱਲੋ ਦੇ ਗੁਰੂ ਘਰ ਦੇ ਨਾਲ ਇਹ ਪੂਰਾ ਵਿਵਾਦ ਹੋਇਆ। ਆਪਣੇ ਆਪ ਦੇ ਵਿੱਚ ਬਹੁਤ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ, ਜਿਸ ਦੇ ਵਿੱਚ ਇਹ ਤੱਥ ਨਿਕਲ ਕੇ ਸਾਹਮਣੇ ਆ ਰਹੇ ਨੇ। ਜੋ ਇਲਜ਼ਾਮ ਨੇ, ਇਲਜ਼ਾਮ ਇਹ ਨੇ ਕਿ ਗ੍ਰੰਥੀ ਸਿੰਘ ਉਹਨਾਂ ਦੇ ਕੋਲ ਜਥੇਬੰਦੀ ਦੇ ਕੁਝ ਜਿਹੜੇ ਲੋਕਲ ਆਗੂ ਨੇ ਉਹ ਉੱਥੇ ਪਹੁੰਚ ਗਏ ਤੇ ਗ੍ਰੰਥੀ ਸਿੰਘ ਨੇ ਇਲਜ਼ਾਮ ਲਗਾਏ ਨੇ ਕਿ ਉਸ ਆਗੂ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਪੈਸੇ ਦੇਵੋ ਜੀ, ਜਿਹੜਾ ਚੜਾਵਾ ਹੋਇਆ ਸਾਨੂੰ ਦੇ ਦੇਵੋ, ਤੇ ਇਸ ਦੇ ਪਿੱਛੇ ਤਰਕ ਦਿੱਤਾ ਗਿਆ ਕਿ ਤੁਸੀਂ ਅਸੀਂ ਖਰਚਾ ਬਹੁਤ ਵੱਡਾ ਕਰ ਦਿੱਤਾ, ਬਹੁਤ ਖਰਚਾ ਹੋ ਗਿਆ ਜਥੇਬੰਦੀ ਦਾ, ਇਸ ਕਰਕੇ ਜਿਹੜਾ ਚੜਾਵੇ ਦਾ ਪੈਸਾ ਉਹ ਸਾਨੂੰ ਦੇ ਦਿੱਤਾ ਜਾਵੇ। ਤਾਂ ਹੁਣ ਸਵਾਲ ਇਹ ਹੈ ਕਿ ਆਖਿਰ ਕਿਉਂ ਇਸ ਤਰੀਕੇ ਨਾਲ ਪੈਸੇ ਮੰਗਣ ਦੀ ਜ਼ਰੂਰਤ ਪੈ ਗਈ? ਹਾਲਾਂਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਇਸ ਸਮੇਂ ਪ੍ਰਦਰਸ਼ਨ ਕਰ ਰਹੀਆਂ ਨੇ, ਉਹ ਚਾਹੇ ਖਨੌਰੀ ਜਾਂ ਫਿਰ ਸ਼ੰਭੂ ਬਾਰਡਰ ਦੇ ਉੱਤੇ ਹੋਣ, ਇੱਕ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਸਾਥ ਉਹਨਾਂ ਨੂੰ ਮਿਲਿਆ। ਦੂਜਾ ਪੁਆਇੰਟ ਇਹ ਵੀ ਹੈ ਕਿ ਇਹ ਗੱਲ ਸਿਰਫ ਲੋਕਲ ਆਗੂਆਂ ਤੱਕ ਸੀਮਿਤ ਹੈ ਜਾਂ ਫਿਰ ਜਿਹੜੇ ਇਹਨਾਂ ਦੇ ਸਭ ਤੋਂ ਵੱਡੇ ਲੀਡਰ ਨੇ ਉਹਨਾਂ ਦੇ ਵੀ ਨੌਲੇਜ ਦੇ ਵਿੱਚ ਇਹ ਪੂਰਾ ਮਾਮਲਾ ਸੀ, ਕਿਉਂਕਿ ਸਿੱਧੂਪੁਰ ਨੂੰ ਜਿਹੜੀ ਜਥੇਬੰਦੀ ਹੈ ਇਸ ਨੂੰ ਲੀਡ ਕਰਦੇ ਨੇ ਜਗਜੀਤ ਸਿੰਘ ਡੱਲੇਵਾਲ। ਡੱਲੇਵਾਲ ਇਸ ਸਮੇਂ ਇਸ ਪੂਰੇ ਅੰਦੋਲਨ ਨੂੰ ਇੱਕ ਤਰੀਕੇ ਨਾਲ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ, ਡੱਲੇਵਾਲ ਤੇ ਸਰਵਨ ਸਿੰਘ ਪੰਧੇਰ। ਤਾਂ ਕੀ ਸਰਵਨ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਦੀ ਨੌਲੇਜ ਦੇ ਵਿੱਚ, ਉਹਨਾਂ ਦੇ ਨੋਟਿਸ ਦੇ ਵਿੱਚ ਇਹ ਗੱਲ ਹੈ ਕਿ ਗੁਰੂ ਘਰ ਦੇ ਵਿੱਚ ਜਾ ਕੇ ਪੈਸਿਆਂ ਦੀ ਡਿਮਾਂਡ ਕਰ ਦਿੱਤੀ ਗਈ ਜਾਂ ਫਿਰ ਉਹਨਾਂ ਦੀ ਸਹਿਮਤੀ ਦੇ ਨਾਲ ਇਹ ਜਿਹੜੇ ਆਗੂ ਨੇ ਉੱਥੇ ਪਹੁੰਚ ਗਏ? ਇਹ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਨਾਲ ਜੁੜੇ ਹੋਏ ਗੁਰਪ੍ਰੀਤ ਸਿੰਘ ਬੱਲੋ ਨੇ, ਜਿਨ੍ਹਾਂ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਉੱਥੇ ਦੇ ਲੋਕਲ ਪਿੰਡਾਂ ਦੇ ਜਿਹੜੇ ਸਥਾਨਕ ਆਗੂ ਹੁੰਦੇ ਨੇ ਜਥੇਬੰਦੀ ਦੇ ਨਾਲ ਜੁੜੇ ਹੋਏ, ਉਹ ਗੁਰਦੁਆਰਾ ਸਾਹਿਬ ਪਹੁੰਚਦੇ ਨੇ। ਮੈਂ ਆਪਣੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਤੋਂ ਪੂਰਾ ਵਿਵਾਦ ਕੀ ਹੈ ਉਹ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ। 3 ਮਾਰਚ ਨੂੰ, ਲੰਘੀ 3 ਮਾਰਚ ਨੂੰ ਸ਼ੁਭਕਰਨ ਦੇ ਅੰਤਿਮ ਸੰਸਕਾਰ ਤੋਂ ਬਾਅਦ ਭੋਗ ਪਾਇਆ ਗਿਆ ਸੀ। ਉਹਨਾਂ ਦੇ ਜਿਹੜੇ ਆਤਮਾ ਦੀ ਸ਼ਾਂਤੀ ਦੇ ਲਈ ਜਿਵੇਂ ਭੋਗ ਪਾਏ ਜਾਂਦੇ ਨੇ, ਤਾਂ ਭੋਗ ਪਾਇਆ ਗਿਆ ਤੇ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਸੀ। ਜਿਹੜੇ ਕਿਸਾਨ ਆਗੂ ਸੀ ਉਹ ਵੀ ਉੱਥੇ ਪਹੁੰਚੇ ਹੋਏ ਸੀ। ਤਕਰੀਰਾਂ ਹੋਈਆਂ ਬਹੁਤ ਸਾਰੀਆਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਆਗੂ ਪਹੁੰਚੇ ਸੀ। ਉੱਥੇ ਜਦੋਂ ਭੋਗ ਪਾਇਆ ਜਾਂਦਾ ਹੈ ਤਾਂ ਫਿਰ ਨਤਮਸਤਕ ਹੁੰਦਾ ਹਰ ਕੋਈ, ਉੱਥੇ ਪ੍ਰਕਾਸ਼ ਕੀਤਾ ਜਾਂਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਤੇ ਉੱਥੇ ਸਮਰੱਥਾ ਦੇ ਮੁਤਾਬਿਕ ਹਰ ਕੋਈ ਚੜਾਵਾ ਇੱਕ ਤਰੀਕੇ ਨਾਲ ਚੜਾ ਦਿੰਦਾ ਹੈ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਆਪੋ ਆਪਣੀ ਸਮਰੱਥਾ ਹੁੰਦੀ ਹੈ, ਕੋਈ 5 ਰੁਪਏ, ਕੋਈ 10 ਰੁਪਏ, ਕੋਈ 50, 100, 200, ਜਿੰਨੇ ਵੀ ਜਿਸ ਦੀ ਸਮਰੱਥਾ ਹੁੰਦੀ ਹੈ, ਤਾਂ ਉਸ ਤਰੀਕੇ ਦੇ ਨਾਲ ਚੜਾਵਾ ਚੜਾ ਦਿੱਤਾ ਜਾਂਦਾ ਹੈ। ਹੁਣ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਜਦੋਂ ਉਹ ਚੜਾਵੇ ਦਾ, ਜਦੋਂ ਗੋਲਕ ਦਾ ਜ਼ਿਕਰ ਹੋਇਆ ਤਾਂ ਉਸ ਦੇ ਵਿੱਚ ਲੱਖਾਂ ਰੁਪਏ ਸੀ, 3-4 ਲੱਖ ਰੁਪਏ ਤੱਕ ਦੀ ਇੱਕ ਅਮਾਉਂਟ ਦਾ ਵੀ ਜ਼ਿਕਰ ਹੋ ਰਿਹਾ। ਹਾਲਾਂਕਿ ਕਿੰਨੇ ਚੜਾਵੇ ਦੇ ਵਿੱਚ ਪੈਸੇ ਆਏ ਉਹ ਨਹੀਂ ਪਤਾ ਐਗਜ਼ੈਕਟ ਫਿਗਰ, ਪਰ ਇਹ ਜ਼ਰੂਰ ਕਿਆਸ ਲਗਾਏ ਜਾ ਰਹੇ ਨੇ ਕਿ 3-4 ਲੱਖ ਰੁਪਇਆ ਜਾਂ ਉਸ ਤੋਂ ਵੀ ਜ਼ਿਆਦਾ ਹੋਇਆ ਹੋ ਸਕਦਾ ਹੈ, ਹਜ਼ਾਰਾਂ ਦੀ ਗਿਣਤੀ 'ਚ, ਕਿਉਂਕਿ ਉੱਥੇ ਲੋਕ ਪਹੁੰਚੇ ਹੋਏ ਸੀ। ਤਾਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਥੇਬੰਦੀ ਦੇ ਗੁਰਪ੍ਰੀਤ ਸਿੰਘ ਬੱਲੋ ਪਹੁੰਚ ਜਾਂਦੇ ਨੇ ਗੁਰਦੁਆਰਾ ਸਾਹਿਬ ਤੇ ਗ੍ਰੰਥੀ ਨੂੰ ਕਹਿੰਦੇ ਨੇ ਕਿ ਜਿਹੜਾ ਉਹ ਗੋਲਕ ਦਾ ਪੈਸਾ ਹੈ ਉਹ ਜਥੇਬੰਦੀ ਨੂੰ ਦੇ ਦਿਓ। ਉਸ ਦੇ ਪਿੱਛੇ ਉਹਨਾਂ ਨੇ ਵਜ੍ਹਾ ਦੱਸੀ, ਕਹਿੰਦੇ ਕਿ ਇਹ ਜਿਹੜਾ ਸਮਾਗਮ ਸੀ ਜਾਂ ਜਥੇਬੰਦੀ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਖਰਚਾ ਹੋ ਗਿਆ, ਇਸ ਕਰਕੇ ਜਿਹੜਾ ਉਹ ਪੈਸਾ ਗੋਲਕ ਵਾਲਾ ਉਹ ਸਾਡੇ ਨਾਲ ਤੁਸੀਂ ਸਾਂਝਾ ਕਰ ਲਓ। ਹੁਣ ਸਵਾਲ ਇਹ ਹੈ ਕਿ ਜੋ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਵੱਡੇ ਆਗੂਆਂ ਨੂੰ ਪਤਾ ਜਾਂ ਨਹੀਂ ਪਤਾ, ਖੈਰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਗੱਲਬਾਤ ਕਰ ਸਕੀਏ ਕਿ ਜਿਹੜੇ ਗ੍ਰੰਥੀ ਸਿੰਘ ਕੀ ਕਹਿ ਰਹੇ ਨੇ ਤੇ ਜਿਹੜਾ ਗੁਰਪ੍ਰੀਤ ਸਿੰਘ ਬੱਲੋ ਨਾਮ ਦਾ ਜਥੇਬੰਦੀ ਦਾ ਆਗੂ ਹੈ ਉਸ ਦਾ ਕੀ ਕੁਝ ਕਹਿਣਾ ਹੈ। ਮੇਰੇ ਸਹਿਯੋਗੀ ਵਿਜੇਪਾਲ ਬਰਾੜ ਨੇ ਗੱਲਬਾਤ ਕੀਤੀ ਹੈ ਗ੍ਰੰਥੀ ਸਿੰਘ ਦੇ ਨਾਲ ਵੀ ਤੇ ਗੁਰਪ੍ਰੀਤ ਸਿੰਘ ਬੱਲੋ ਦੇ ਨਾਲ ਵੀ। ਪੂਰੇ ਮਾਮਲੇ ਨੂੰ ਸਮਝੋ, ਆਪਣੇ ਆਪ ਦੇ ਵਿੱਚ ਇਹ ਬਹੁਤ ਹੈਰਾਨ ਕਰਨ ਵਾਲਾ ਮਾਮਲਾ ਹੈ ਕਿ ਇੱਕ ਪਾਸੇ ਜਥੇਬੰਦੀਆਂ ਨੂੰ 1 ਕਰੋੜ ਰੁਪਏ ਦੀ ਰਾਸ਼ੀ ਦੇ ਨਾਲ ਉਹਨਾਂ ਨੇ ਬਿਆਨ ਦਿੱਤਾ ਸੀ ਕਿ 1 ਕਰੋੜ ਦੀ ਰਾਸ਼ੀ ਦਾ ਕੋਈ ਰੌਲਾ ਨਹੀਂ, ਪੈਸੇ ਨਹੀਂ ਸਾਨੂੰ ਚਾਹੀਦੇ, ਪੈਸਿਆਂ ਦਾ ਕੋਈ ਚੱਕਰ ਨਹੀਂ ਕਿ ਪੈਸੇ ਬਹੁਤ ਨੇ, ਉਹਨਾਂ ਦਾ ਕੋਈ ਦਿੱਕਤ ਨਹੀਂ। ਜਦੋਂ 1 ਕਰੋੜ ਰੁਪਏ ਮੁੱਖ ਮੰਤਰੀ ਨੇ ਐਲਾਨ ਕੀਤਾ ਸੀ, ਮੈਂ ਉਸ ਸਮੇਂ ਦੀ ਇਸ ਕਰਕੇ ਵਾਰ-ਵਾਰ ਜ਼ਿਕਰ ਕਰ ਰਿਹਾ ਕਿਉਂਕਿ ਜਦੋਂ 1 ਕਰੋੜ ਦੀ ਅਮਾਉਂਟ ਨੂੰ ਇਸ ਤਰੀਕੇ ਨਾਲ ਕਹਿ ਦਿੱਤਾ ਜਾਂਦਾ ਹੈ ਕਿ ਨਹੀਂ ਪੈਸਿਆਂ ਦੀ ਕੋਈ ਗੱਲ ਨਹੀਂ, ਬਸ ਇਨਸਾਫ ਚਾਹੀਦਾ ਹੈ, ਤਾਂ ਫਿਰ ਜਥੇਬੰਦੀ 3-4 ਲੱਖ ਰੁਪਏ ਦੇ ਲਈ ਕਿਉਂ ਗੁਰਦੁਆਰਾ ਸਾਹਿਬ ਪਹੁੰਚ ਗਈ? ਉੱਥੇ ਜਾ ਕੇ ਗ੍ਰੰਥੀ ਸਾਹਿਬ ਤੋਂ ਕਿਉਂ ਜਿਹੜੇ ਪੈਸੇ ਦੀ ਮੰਗ ਕੀਤੀ ਗਈ? ਖੈਰ ਇਹ ਵੀ ਤੁਹਾਨੂੰ ਦੱਸਾਂ, ਸਾਡੇ ਕੋਲ ਜੋ ਜਾਣਕਾਰੀ ਹੈ ਕਿ ਜਦੋਂ ਪਹੁੰਚ ਗਏ ਜਥੇਬੰਦੀ ਦੇ ਆਗੂ ਤਾਂ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਤੋਂ ਇੱਕ ਅਨਾਉਂਸਮੈਂਟ ਕਰ ਦਿੱਤੀ ਗਈ ਪਿੰਡ ਦੇ ਵਿੱਚ ਕਿ ਐਵੇਂ ਐਵੇਂ ਜਥੇਬੰਦੀ ਦੇ ਆਗੂ ਆਏ ਸੀ, ਕੱਲ ਸਵੇਰੇ 9 ਵਜੇ ਆਪਾਂ ਸੱਦਿਆ ਹੈ ਤੇ ਉਸ ਤੋਂ ਬਾਅਦ ਅੱਗੇ ਦਾ ਆਪਾਂ ਡਿਸੀਜਨ ਲਵਾਂਗੇ। ਤੁਹਾਨੂੰ ਸੁਣਵਾਉਂਦੇ ਹਾਂ ਕਿ ਜਿਹੜੀ ਉਹ ਅਨਾਉਂਸਮੈਂਟ ਕੀਤੀ ਗਈ ਸੀ ਉਸ ਅਨਾਉਂਸਮੈਂਟ ਦੇ ਵਿੱਚ ਕੀ ਕੁਝ ਹੈ। ਉਸ ਤੋਂ ਬਾਅਦ ਜਿਹੜੀ ਅਸੀਂ ਗ੍ਰੰਥੀ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ ਉਹ ਵੀ ਸੁਣਵਾਵਾਂਗੇ।
Shubhkaran Singh ਜੋ ਖਨੌਰੀ ਬਾਰਡਰ ਤੇ ਸ਼ਹੀਦ ਹੋ ਗਿਆ ਸੀ, ਉਹਦੀ ਅੰਤਮ ਅਰਦਾਸ ਭੋਗ ਪਿਆ ਸੀ ਦਾਣਾ ਮੰਡੀ ਦੇ ਵਿੱਚ। ਸੋ ਦਾਣਾ ਮੰਡੀ ਦੇ ਵਿੱਚ ਜੋ ਭੋਗ ਪਿਆ ਸੀ, ਭੋਗ ਦੇ ਸਮੇਂ ਸੰਗਤਾਂ ਨੇ ਮੱਥਾ ਟੇਕਿਆ ਸੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ, ਜੋ ਗੋਲਕ ਦੇ ਵਿੱਚ ਚੜ੍ਹਾਵਾ ਹੋਇਆਗਾ। ਸੋ ਉਹਦੇ ਸੰਬੰਧੀ ਬੇਨਤੀ ਆ ਭਾਈ ਨਗਰ ਦੇ ਕੁਝ ਪਤਵੰਤੇ ਸੱਜਣ ਵੀ ਭੋਗ ਤੇ ਖਰਚਾ ਜ਼ਿਆਦਾ ਆਉਣ ਕਰਕੇ ਜਾਂ ਕੋਈ ਹੋਰ ਕਾਰਨਾਂ ਕਰਕੇ ਉਹ ਮੱਥਾ ਟਿਕਾਈ ਵਾਲੇ ਪੈਸੇ ਮੰਗ ਰਹੇ ਹਨ। ਉਹਦੇ ਸੰਬੰਧੀ ਗੁਰਦੁਆਰਾ ਅਕਾਲਸਰ ਸਾਹਿਬ ਦੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਕੱਲ੍ਹ ਨੂੰ 9 ਵਜੇ ਦਾਣਾ ਮੰਡੀ ਦੇ ਵਿੱਚ ਇਕੱਠ ਰੱਖਿਆ ਗਿਆ ਗਾ। ਸੋ ਸਾਰੇ ਨਗਰ ਨਿਵਾਸੀਆਂ ਨੇ ਘਰ ਘਰ ਦਾ ਬੰਦਾ ਭਾਈ ਸਵੇਰੇ ਇਕੱਠ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਨਾਲੇ ਭਾਈ ਗੁਰੂ ਘਰ ਦੇ ਪ੍ਰਬੰਧਕ ਕਮੇਟੀ ਮੈਂਬਰ ਤੇ ਜੋ ਭਾਈ ਇਹ ਰੌਲਾ ਚੱਲ ਰਿਹਾ ਗਾ ਗੁਰੂ ਘਰ ਤੋਂ ਜੋ ਮੱਥਾ ਟਿਕਾਈ ਹੋਈ ਸੀ ਉਹ ਪੈਸਿਆਂ ਦਾ, ਉਹਦੇ ਸੰਬੰਧੀ ਜਿਵੇਂ ਨਗਰ ਫੈਸਲਾ ਕਰੂਗਾ ਉਵੇਂ ਕੀਤਾ ਜਾਊਗਾ। ਸੋ ਇਸ ਕਰਕੇ ਭਾਈ ਕੱਲ੍ਹ ਨੂੰ ਜੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਅਕਾਲਸਰ ਸਾਹਿਬ ਤੋਂ ਇਕੱਠ ਰੱਖਿਆ ਗਿਆ ਗਾ, ਸਵੇਰੇ ਭਾਈ 9 ਵਜੇ ਪਹੁੰਚਣ ਦੀ ਕਿਰਪਾਲਤਾ ਕਰਨੀ।
ਤੇ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਕੀਤੀ ਗਈ, ਜਿਸ ਦੇ ਵਿੱਚ ਜਿਹੜੇ ਪਿੰਡ ਵਾਸੀ ਨੇ, ਨਗਰ ਨਿਵਾਸੀ ਨੇ, ਉਹਨਾਂ ਨੂੰ ਅਪੀਲ ਕੀਤੀ ਗਈ ਕਿ ਇਸ ਤਰੀਕੇ ਦੀ ਮੰਗ ਆਈ ਹੈ। ਜਥੇਬੰਦੀ ਦੇ ਇੱਕ ਆਗੂ ਪਹੁੰਚੇ ਸੀ ਔਰ ਉਸ ਤੋਂ ਬਾਅਦ ਕੀ ਗੱਲਬਾਤ ਕਰੀਏ ਤੇ ਅੱਗੇ ਜੋ ਡਿਸਾਈਡ ਕਰਨਾ ਹੈ ਪੈਸਿਆਂ ਨੂੰ ਲੈ ਕੇ, ਉਹ ਸਾਰਿਆਂ ਦੀ ਰਾਏ ਤੋਂ ਬਾਅਦ ਹੀ ਕੀਤਾ ਜਾਏਗਾ। ਖੈਰ, ਇਹ ਪੂਰਾ ਅਨਾਉਂਸਮੈਂਟ ਦਾ ਆਡੀਓ ਇਸ ਸਮੇਂ ਵਾਇਰਲ ਹੋ ਰਿਹਾ ਹੈ ਤੇ ਹੁਣ ਤੁਹਾਨੂੰ ਸੁਣਵਾਉਂਦੇ ਹਾਂ ਕਿ ਗ੍ਰੰਥੀ ਸਿੰਘ ਇਲਜ਼ਾਮ ਕੀ ਲਗਾ ਰਹੇ ਨੇ ਤੇ ਜਿਹੜਾ ਗੁਰਪ੍ਰੀਤ ਸਿੰਘ ਬੱਲੋ ਨਾਮ ਦਾ ਜਥੇਬੰਦੀ ਦਾ ਆਗੂ ਹੈ, ਉਸ ਦਾ ਕੀ ਤਰਕ ਹੈ, ਉਹ ਕੀ ਕੁਝ ਕਹਿ ਰਿਹਾ ਹੈ। ਦੋਵਾਂ ਦੇ ਨਾਲ ਗੱਲਬਾਤ ਫੋਨ ਦੇ ਉੱਤੇ ਕੀਤੀ, ਅਸੀਂ ਰਿਕਾਰਡ ਕੀਤਾ ਉਸ ਫੋਨ ਨੂੰ। ਮੇਰੇ ਸਹਿਯੋਗੀ ਵਿਜੇਪਾਲ ਬਰਾੜ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹ ਤੁਹਾਨੂੰ ਸੁਣਵਾਉਂਦੇ।
ਬਾਬਾ ਜੀ, ਮੈਂ ਵਿਜੇਪਾਲ ਬਰਾੜ ਬੋਲ ਰਿਹਾ News18 channel ਤੋਂ, ਚੰਡੀਗੜ੍ਹ ਤੋਂ।
ਹਾਂਜੀ।
ਥੋੜਾ ਜਿਹਾ ਅਸੀਂ ਇਹ ਪੁੱਛਣਾ ਸੀ ਤੁਹਾਨੂੰ ਜੀ, ਜਿਹੜੀ ਇੱਕ ਆਡੀਓ ਆਈ ਹੈ ਸਾਹਮਣੇ, ਜਿਹੜੀ ਤੁਸੀਂ ਅਨਾਉਂਸਮੈਂਟ ਕੀਤੀ ਗੁਰਦੁਆਰਾ ਸਾਹਿਬ 'ਚ, ਉਹ ਕੀ ਮਾਮਲਾ ਸੀ ਜੀ?
ਹਾਂਜੀ ਹਾਂਜੀ। ਉਹ ਸਿੱਧੂਪੁਰ ਜਥੇਬੰਦੀ ਸਾਥੋਂ ਜੀ ਪੈਸੇ ਮੰਗ ਰਹੀ ਹੈ ਜੀ ਗੋਲਕ ਚੋਂ ਜੀ।
ਕਿਹੜੇ ਗੋਲਕ 'ਚੋਂ ਪੈਸੇ ਮੰਗੇ ਸੀ? ਕਾਹਦੇ ਪੈਸੇ ਸੀ ਉਹ?
ਉਹ ਸਾਡੇ ਭੋਗ ਸੀਗਾ ਜੀ shubhkaran singh ਦਾ ਜੀ।
ਐਤਵਾਰ ਨੂੰ?
ਐਤਵਾਰ ਨੂੰ, ਹਾਂਜੀ ਹਾਂਜੀ।
ਅੱਛਾ ਜੀ।
ਉਹ ਕਹਿੰਦੇ ਜੀ ਪੈਸਾ ਬਾਹਲਾ ਚੜ੍ਹ ਗਿਆ ਜੀ, ਸਾਡਾ ਇਕੱਠ ਬਾਹਲਾ ਸੀਗਾ ਜੀ।
ਅੱਛਾ ਜੀ।
ਤੇ ਉਹ ਚੋਂ ਕਹਿੰਦੇ ਸਾਨੂੰ ਜੀ ਲੱਖ ਰੁਪਈਏ ਦਾ ਸਹਾਇਤਾ ਦਿਓ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕੌਣ ਆਇਆ ਸੀ ਤੁਹਾਡੇ ਕੋਲੇ?
ਗੁਰਪ੍ਰੀਤ ਸਿੰਘ ਜੀ ਇੱਕ ਤਾਂ, ਇੱਕ ਅਮਰਜੀਤ ਸਿੰਘ ਜੀ,
ਜੀ।
ਪੰਜ ਚਾਰ ਬੰਦੇ ਇਹਨਾਂ ਨਾਲ ਹੋਰ ਸੀਗੇ ਜੀ ਸਿੱਧੂਪੁਰ ਦੇ ਜੀ।
ਤੇ ਤੁਹਾਨੂੰ ਕੋਈ ਖਰਚਾ ਦਿਖਾਇਆ ਵੀ ਸੀ ਲਿਖਿਆ ਹੋਇਆ?
ਉਹ ਤਾਂ ਪਰਿਵਾਰ ਨੂੰ ਦਿਖਾਇਆ ਜੀ, ਸਾਨੂੰ ਤਾਂ ਸਾਥੋਂ ਤਾਂ ਡਿਮਾਂਡ ਰੱਖੇ, ਕਹਿੰਦੇ ਸਾਡਾ ਜੀ ਲੱਖ, ਕਹਿੰਦੇ ਵੀ 2.5-3 ਲੱਖ ਰੁਪਏ ਖਰਚਾ ਹੋਇਆ, ਸਾਨੂੰ ਸਹਾਇਤਾ ਦਿਓ ਜੀ।
ਅੱਛਾ ਜੀ।
ਹਾਂਜੀ।
ਤੇ ਸਾਡੀ ਉਹਨਾਂ ਨਾਲ ਵੀ ਗੱਲ ਹੋਈ, ਉਹਨਾਂ ਨੇ ਕਿਹਾ ਕਿ ਅਸੀਂ ਚੜਾਵੇ ਦੇ ਪੈਸੇ ਨਹੀਂ ਮੰਗੇ, ਅਸੀਂ ਤੇ ਵੈਸੇ ਹੀ ਗੁਰਦੁਆਰਾ ਕਮੇਟੀਆਂ ਤੋਂ ਜਥੇਬੰਦੀ ਮਦਦ ਲੈਂਦੀ ਹੈ ਤੇ ਅਸੀਂ ਤਾਂ ਉਹਦੇ ਮਦਦ ਲਈ ਆਏ ਸੀ, ਤੇ ਇਹ ਗੁੰਮਰਾਹਕੁਨ ਪ੍ਰਚਾਰ ਕੀਤਾ ਜਾ ਰਿਹਾ।
ਨਹੀਂ ਨਹੀਂ ਜੀ, ਉਹ ਕਹਿੰਦੇ ਜੇ ਤੁਸੀਂ ਸਾਨੂੰ ਐਂ ਪਤਾ ਹੁੰਦਾ ਸੀ ਤੁਹਾਡੇ ਅਸੀਂ ਚਾਦਰ ਵਿਛਾਉਂਦੇ ਮੂਹਰੇ ਜੀ, ਤੇ ਅਸੀਂ ਗੋਲਕ ਵੀ ਚਾਦਰ ਵਿਛਾ ਕੇ ਵੀ ਗੋਲਕ ਤੋਂ ਅੱਡ ਪਾਸੇ ਜੀ।
ਚਾਦਰ ਕਿਹੜੀ ਜੀ?
ਅੱਛਾ।
ਵੀ ਅਸੀਂ ਗੋਲਕ ਵੀ ਅੱਡ ਧਰਦੇ ਆ ਉਹਦੀ।
ਅੱਛਾ ਜੀ।
ਤੇ ਬਾਬੇ ਦੀ ਸਵਾਰੀ ਵੀ ਪਾਸੋਂ ਲਿਆਉਂਦੇ ਜੀ, ਐਂ ਸਾਨੂੰ ਉਹਨੇ ਪ੍ਰਚਾਰ ਕਰਿਆ ਸਾਡੇ ਕੋਲ ਜੀ।
ਅੱਛਾ, ਤੁਸੀਂ ਫਿਰ ਉਹਨਾਂ ਨੂੰ ਕੀ ਕਿਹਾ?
ਮੈਂ ਕਿਹਾ ਜੀ ਮੈਂ ਤਾਂ ਆਪਦੀ ਕਮੇਟੀ ਨਾਲ ਰਾਏ ਕਰਕੇ ਦੱਸੂਗਾ ਜੀ ਤੁਹਾਨੂੰ, ਕਹਿੰਦੇ ਲੱਖ ਰੁਪਏ ਦਿਓ ਜੀ। ਮੈਂ ਕਿਹਾ ਮੈਂ ਦੇ ਨਹੀਂ, ਇਕੱਲਾ ਨਹੀਂ ਦੇ ਸਕਦਾ ਜੀ, ਸਾਰੀ ਕਮੇਟੀ ਫੈਸਲਾ ਕਰਕੇ ਦੱਸਾਂਗੇ ਜੀ।
ਫਿਰ ਕੀ ਫੈਸਲਾ ਹੋਇਆ ਜੀ ਉਸ ਤੋਂ ਬਾਅਦ?
ਅਸੀਂ ਮੈਂ ਕਮੇਟੀ ਨੂੰ ਕਿਹਾ ਵੀ ਕਮੇਟੀ ਕਹਿੰਦੇ ਵੀ ਆਪਣੇ ਤਾਂ ਗੁਰੂ ਦੇ ਪੈਸੇ ਆ ਜੀ, ਵੀ ਇਹਨਾਂ ਦਾ ਆਪਾਂ ਕੀ ਦੇ ਸਕਦੇ ਹਾਂ। ਉਹ ਕਹਿੰਦੇ ਤੁਹਾਡਾ ਜਲੂਸ ਕੱਢ ਦਿਆਂਗੇ ਜੀ ਇੱਥੇ ਤੁਹਾਡੇ ਪਿੰਡ 'ਚ, ਸਾਡੇ ਪਿੰਡ 'ਚ।
ਅੱਛਾ ਜੀ।
ਅਸੀਂ ਬਾਹਰੋਂ ਸਵਾਰੀ ਲਿਆਉਂਦੇ ਸੀ, ਸਾਡੇ ਕਿਸੇ ਨਾਲ ਹੋਰ ਗੱਲ ਹੋ ਗਈ ਸੀ ਵੀ 50,000 ਰੁਪਏ ਸਾਨੂੰ ਦੇ ਦਿਓ, ਦੂਜੇ ਪੈਸੇ ਤੁਹਾਡੇ ਵੀ। ਸਾਡਾ ਕਿਸੇ ਨਾਲ ਗੱਲਬਾਤ ਹੋਰ ਹੋ ਗਈ ਸੀ, ਬਾਬੇ ਦੀ ਸਵਾਰੀ ਕਿਤੋਂ ਬਾਹਰੋਂ ਲਿਆਉਂਦੇ ਜੀ ਅਸੀਂ।
ਅੱਛਾ ਜੀ। ਫਿਰ ਤੁਸੀਂ ਪਿੰਡ ਵਾਸੀਆਂ ਨੂੰ ਇਕੱਠਾ ਕੀਤਾ ਸੀ?
ਹਾਂਜੀ ਹਾਂਜੀ ਹਾਂਜੀ।
ਉਹ ਵੀ ਆਏ ਸੀ?
ਪਿੰਡ ਸਾਰਾ ਇਕੱਠਾ ਹੋ ਗਿਆ ਸੀਗਾ ਜੀ।
ਤੇ ਉਹ ਜਥੇਬੰਦੀ ਵਾਲੇ ਵੀ ਆਏ ਸੀ?
ਜਥੇਬੰਦੀ ਨਹੀਂ ਪਹੁੰਚੀ ਜੀ।
ਅੱਛਾ, ਫਿਰ ਤੁਸੀਂ ਕੀ ਕੀ ਗੱਲਬਾਤ ਕੀਤੀ ਪਿੰਡ ਵਾਸੀਆਂ ਦੇ ਨਾਲ, ਕੀ ਫੈਸਲਾ ਹੋਇਆ ਮਿਲ ਕੇ?
ਪਿੰਡ ਵਾਸੀਆਂ ਨੇ ਦੱਸਿਆ ਵੀ ਸਾਡੇ ਨਾਲ ਵੀ ਆਹ ਉਹ ਮੰਗ ਰੱਖ ਰਹੀ, ਉਹ ਪਿੰਡ ਵਾਲੇ ਕਹਿੰਦੇ ਵੀ ਕੋਈ ਇਹਨਾਂ ਪੰਜ ਪੈਸੇ ਨਹੀਂ ਦੇਣੇ ਜੀ ਕਿਸੇ ਨੂੰ।
ਫਿਰ ਇੱਕ ਉਹਨਾਂ ਨੇ ਵੀ ਇੱਕ ਅਨਾਉਂਸਮੈਂਟ ਕੀਤੀ ਸੀ ਗੁਰਦੁਆਰਾ ਸਾਹਿਬ ਤੋਂ, ਉਹ ਤੁਹਾਡੇ ਵਾਲੇ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਹੋਈ?
10 ਮਿੰਟ ਉੱਥੇ ਹੀ ਕਰਦੇ ਜੀ। ਹਾਂਜੀ।
ਅੱਛਾ, ਉਹਨਾਂ ਨੇ ਫਿਰ ਤੁਹਾਨੂੰ ਕੀ ਕਿਹਾ? ਕਿਉਂਕਿ ਉਹ ਕਹਿ ਰਹੇ ਆ ਕਿ ਇਹ ਤਾਂ ਜੀ ਮਸਲਾ ਹੱਲ ਹੋ ਗਿਆ, ਅਸੀਂ ਤੇ ਵੈਸੇ ਮਦਦ ਮੰਗੀ ਸੀ, ਇਹਦੇ ਵਿੱਚ ਗੋਲਕ ਦਾ ਕੋਈ ਤਲਕ ਨਹੀਂ ਸੀ, ਇਹ ਗੱਲ ਉਹ ਕਹਿ ਰਹੇ ਨੇ।
ਉਹ ਝੂਠ ਕਹਿ ਰਹੇ ਜੀ ਉਹ।
ਤੇ ਤੁਸੀਂ ਇਹ ਅੱਗੇ ਗੱਲ ਫਿਰ ਪਿੰਡ ਵਾਲਿਆਂ ਨੂੰ ਦੱਸੀ?
ਅਸੀਂ ਆਖਿਆ ਵੀ ਸਪਸ਼ਟੀਕਰਨ ਕਰੋ ਸਾਡੇ ਕੋਲੇ ਆ ਕੇ ਵੀ। ਹਾਂਜੀ।
ਅੱਛਾ ਜੀ।
ਉਹ ਉਹਨਾਂ ਨੇ ਸਪਸ਼ਟੀਕਰਨ ਕੋਈ, ਸਾਡੇ ਬੰਦੇ ਮੁੱਕਰ ਗਏ, ਸਾਰੇ ਭੱਜ ਗਏ ਜੀ ਉਹ।
ਅੱਛਾ।
ਸਪਸ਼ਟੀਕਰਨ ਕੋਈ ਵੀ ਅਸੀਂ ਆਖਿਆ ਵੀ ਪਿੰਡ ਦੇ ਸਾਹਮਣੇ ਸਪਸ਼ਟੀਕਰਨ ਕਰੋ ਜੀ, ਉਹ ਭੱਜ ਗਏ ਜੀ, ਉਹ ਮੁੜ ਕੇ ਆਏ ਨਹੀਂ ਸਾਡੇ ਕੋਲ ਜੀ।
ਅੱਛਾ ਜੀ। ਤੇ ਫਿਰ ਜਿਹੜਾ ਉਹ ਕਹਿ ਰਹੇ ਸੀਗੇ ਵੀ 3-4 ਲੱਖ ਰੁਪਈਆ ਇਕੱਠਾ ਹੋਇਆ, ਫਿਰ ਉਹਦਾ ਕੀ ਬਣਿਆ?
ਹਾਂਜੀ।
ਤੁਸੀਂ ਉਹਦਾ ਪਿੰਡ ਵਾਲਿਆਂ ਨੂੰ ਦੱਸਿਆ?
ਉਹ ਅਸੀਂ ਪਿੰਡ ਦੇ ਸਾਹਮਣੇ ਦੀ ਗੋਲਕ ਗਿਣਤੀ ਜੀ ਸਾਰੀ ਅੱਜ।
ਅੱਛਾ ਜੀ।
ਉਹ 'ਚੋਂ 90,000 ਰੁਪਈਆ ਨਿਕਲਿਆ ਜੀ ਗੋਲਕ ਚੋਂ ਅੱਜ ਜੀ।
ਅੱਛਾ ਜੀ।
ਹਾਂਜੀ, 90,000 ਰੁਪਈਆ ਗੋਲਕ ਸਾਰੇ ਪਿੰਡ ਦੇ ਸਾਹਮਣੇ ਅਸੀਂ ਗਿਣਤੀ ਅੱਜ, 15 ਬੰਦੇ ਸੀਗੇ, ਗੋਲਕ ਗਿਣ ਕੇ ਤੇ 90,000 ਰੁਪਈਆ ਨਿਕਲਿਆ ਜੀ ਉਹ।
ਅੱਛਾ ਜੀ, ਤੇ ਉਹਨਾਂ ਨੂੰ ਤੁਸੀਂ ਮਨਾ ਕਰਤਾ ਵੀ ਅਸੀਂ ਕੋਈ ਪੈਸਾ ਨਹੀਂ ਦੇਣਾ?
ਹਾਂਜੀ ਹਾਂਜੀ ਹਾਂਜੀ। ਮਤਾ ਪਤਾ ਜੀ ਵੀ ਇਹ ਤੋਂ ਬਾਅਦ ਆਪਾਂ ਕਿਸੇ ਜਥੇਬੰਦੀ ਨੂੰ ਪੈਸੇ ਨਹੀਂ ਦੇਣਾ ਜੀ।
ਅੱਛਾ, ਅੱਗੇ ਤੋਂ ਵੀ ਮਤਾ ਪਾਤਾ ਕਿ ਮਦਦ ਲਈ ਵੀ ਨਹੀਂ ਦੇਣੇ?
ਹਾਂਜੀ, ਨਹੀਂ ਦੇਣੇ ਜੀ। ਹਾਂਜੀ।
ਠੀਕ ਹੈ, ਧੰਨਵਾਦ ਬਾਬਾ ਜੀ, ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ। ਗੁਰਪ੍ਰੀਤ ਜੀ, ਵਿਜੇਪਾਲ ਬਰਾੜ ਬੋਲ ਰਿਹਾ News18 ਤੋਂ।
ਜੀ ਸਰ ਜੀ।
ਤੁਸੀਂ ਆਪਣਾ ਸਿੱਧੂਪੁਰ ਜਥੇਬੰਦੀ ਨੂੰ ਰਿਪਰੈਜ਼ੈਂਟ ਕਰਦੇ ਹੋ ਇੱਥੇ?
ਜੀ ਜੀ।
ਇਹ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਹੋਈ, ਪੈਸਿਆਂ ਦਾ ਕਿਹਾ ਗਿਆ ਕਿ ਜਥੇਬੰਦੀ ਦੇ ਬੰਦਿਆਂ ਨੇ ਪੈਸੇ ਮੰਗੇ, ਇਹ ਕੀ ਮਸਲਾ ਹੈ? ਹਾਂਜੀ।
ਸਾਡੇ ਇਕਾਈਆਂ ਚੱਲਦੀਆਂ ਜੀ, ਲੋਕਾਂ ਦੇ ਸਹਿਯੋਗ ਨਾਲ ਚੱਲਦੀਆਂ ਜੀ।
ਅੱਛਾ ਜੀ।
ਪਿੰਡਾਂ ਦੇ ਵਿੱਚ।
ਜੀ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਸਾਡੀ ਜਥੇਬੰਦੀ ਵੱਲੋਂ ਪ੍ਰਬੰਧ ਕੀਤਾ ਗਿਆ ਸੀ ਸਾਰਾ ਜੋ ਹੈਗਾ ਨਗਰ ਭੋਗ ਦਾ ਅੰਤਿਮ ਅਰਦਾਸ।
ਜੀ।
ਉਹ ਸਾਡੇ ਉੱਥੋਂ ਹੀ ਪ੍ਰਬੰਧ ਹੋਇਆ ਸਾਰਾ।
ਔਰ ਉਸ ਤੋਂ ਬਾਅਦ ਜੀ ਸਾਡਾ ਜਿਹੜਾ 13 ਫਰਵਰੀ ਤੁਹਾਨੂੰ ਪਤਾ ਹੀ ਹੈ ਵੀ ਚੱਲ ਰਿਹਾ ਹੈ ਸੰਘਰਸ਼।
ਹਾਂਜੀ,
ਠੀਕ ਹੈ ਜੀ। ਉਹਦੇ ਸੰਬੰਧ ਦੇ ਵਿੱਚ ਸਾਡੇ ਪਹਿਲਾਂ ਵੀ ਨਗਰ ਦੇ ਕਮੇਟੀਆਂ ਵੱਲੋਂ ਨਾ ਸਹਿਯੋਗ ਕੀਤਾ ਜਾਂਦਾ ਜਦੋਂ ਸੰਘਰਸ਼ ਚੱਲਦਾ। ਪਿਛਲੇ ਅੰਦੋਲਨ ਦੇ ਵਿੱਚ ਵੀ ਨਗਰ ਦੀਆਂ ਕਮੇਟੀਆਂ ਵੱਲੋਂ ਸਹਿਯੋਗ ਕੀਤਾ ਗਿਆ ਸੀ।
ਠੀਕ ਹੈ ਜੀ।
ਠੀਕ ਹੈ ਜੀ। ਇਸ ਦਾ ਉਸ ਅੰਤਮ ਅਰਦਾਸ ਨਾਲ ਤਾਂ ਕੋਈ ਸੰਬੰਧ ਹੀ ਨਹੀਂ ਜੀ, ਨਾ ਉਹ ਗੋਲਕ ਨਾਲ ਕੋਈ ਸੰਬੰਧ ਹੈ। ਅਸੀਂ ਨਗਰ ਦੇ ਵਿੱਚੋਂ ਨਾ ਤਿੰਨ ਚਾਰ ਸਾਡੇ ਗੁਰੂ ਘਰ ਸੰਸਥਾਵਾਂ ਬਣੀਆਂ ਹੋਈਆਂ, ਸਾਰਿਆਂ ਤੋਂ ਥੋੜ੍ਹਾ ਥੋੜ੍ਹਾ ਯੋਗਦਾਨ ਮੰਗ ਰਹੇ ਨੇ, ਕਿਉਂਕਿ ਉਹਨਾਂ ਹਾੜੀ ਦਾ ਜਿਹੜਾ ਸੀਜ਼ਨ ਆ ਉਹ ਦੂਰ ਸੀ। ਠੀਕ ਹੈ ਜੀ।
ਮਤਲਬ ਤੁਹਾਡੇ
ਤੇ ਅਸੀਂ ਦੁਬਾਰੇ ਉਗਰਾਹੀ ਵਾਸਤੇ, ਹਾਂਜੀ,
ਗੁਰਦੁਆਰਾ ਸਾਹਿਬ ਗਏ ਸੀ ਵੀ ਸਾਨੂੰ ਇਸ ਅੰਦੋਲਨ ਦੇ ਲਈ ਮਦਦ ਕਰੋ, ਇਹ ਭੋਗ ਤੋਂ ਬਾਅਦ ਦੀ ਗੱਲ ਹੈ।
ਇਹ ਤਾਂ ਭੋਗ ਤੋਂ ਬਾਅਦ ਦੀਆਂ ਗੱਲਾਂ ਜੀ, ਤਾਂ ਅਲੱਗ ਗੱਲ।
ਮੈਂ ਸਿੰਪਲ ਇਹ ਪੁੱਛ ਰਿਹਾ ਵੀ ਗੁਰਦੁਆਰਾ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਨੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੇ ਕੋਲ ਬੰਦੇ ਆਏ ਤੁਹਾਡੀ ਜਥੇਬੰਦੀ ਦੇ।
ਇਹ ਜਿਹੜੀ ਹੈਗੀ ਸੀ ਸਾਰੀ ਗੁੰਮਰਾਹਕੁੰਨ ਸੀ, ਅੱਜ ਨਗਰ ਦੇ ਵਿੱਚ ਇਹ ਸਾਰੀ ਗੱਲ ਕਲੀਅਰ ਹੋ ਗਈ। ਅਸੀਂ ਉਸ ਪ੍ਰਕਾਰ ਦੇ ਕੋਈ ਗੋਲਕ ਚੋਂ ਮੰਗ ਨਹੀਂ ਕੀਤੀ ਸੀ,
ਕਿਉਂਕਿ ਉਹਦੇ ਚ ਉਹਨਾਂ ਨੇ ਕਿਹਾ ਕਿ ਜਥੇਬੰਦੀ ਦੇ ਬੰਦੇ ਕਹਿ ਰਹੇ ਨੇ ਕਿ 3-4 ਲੱਖ ਰੁਪਇਆ ਇਕੱਠਾ ਹੋਇਆ ਸੀ। ਉਹ ਕਹਿੰਦੇ ਅਸੀਂ ਤੇ ਪਿੰਡ ਦੇ ਸਾਹਮਣੇ ਗੋਲਕ ਖੋਲੀ ਔਰ ਉਹਦੇ ਚੋਂ ਨਿਕਲੇ ਹੀ 90,000 ਹੈ।
ਚਲੋ ਉਹ ਤਾਂ ਸਾਨੂੰ ਤਾਂ ਪਤਾ ਨਹੀਂ ਜੀ, ਸਾਨੂੰ ਤਾਂ ਨਾ ਬੁਲਾਇਆ ਗਿਆ। ਸੁਣੋ ਗੱਲ ਧਿਆਨ ਨਾਲ।
ਹਾਂਜੀ,
ਠੀਕ ਹੈ, ਨਾ ਸਾਨੂੰ ਇਸ ਗੱਲ ਦਾ ਪਤਾ ਹੈ। ਅਸੀਂ ਤਾਂ ਆਪਦੇ ਅੰਦੋਲਨ ਵਾਸਤੇ ਜਥੇਬੰਦੀ ਦੇ ਵੱਲੋਂ ਉਹ ਪੈਸੇ ਨਹੀਂ ਉਹ ਕੀਤਾ ਸੀ। ਉਹ ਨਾ ਤਾਂ ਇਸ ਗੋਲਕ ਨਾਲ ਕੋਈ ਸੰਬੰਧ ਹੈ ਸਾਡਾ, ਨਾ ਹੀ ਇਸ ਜਿਹੜਾ ਅੰਤਮ ਸੰਸਕਾਰ ਹੋਇਆ ਉਸ ਦੇ ਅੰਤਮ ਅਰਦਾਸ ਹੋਈ ਹੈ ਉਸ ਨਾਲ ਸਾਡਾ ਕੋਈ ਇਸ ਸਵਾਲ ਦਾ ਸੰਬੰਧ ਹੈ। ਸਮਝੇ ਜੀ? ਇਹ ਤਾਂ ਜਦੋਂ ਸਾਨੂੰ ਕੋਈ ਨਗਰ ਦੇ ਵਿੱਚ ਨਾ ਕੋਈ ਫੰਡਾਂ ਦੀ ਘਾਟ ਪੈਂਦੀ ਹੈ ਜਥੇਬੰਦੀ ਨੂੰ ਚਲਾਉਣ ਵਾਸਤੇ, ਦੇਖੋ ਹਾੜੀ ਸਾਉਣੀ ਨਾ ਅਸੀਂ ਫੰਡ ਇਕੱਠਾ ਕਰ ਦਿੰਦੇ ਹਾਂ, ਹਾੜੀ ਦੇ ਵਿੱਚ 2 ਮਹੀਨੇ ਪਏ ਆ, ਸੋ ਸਾਨੂੰ ਨਾ ਉਹਨੂੰ ਚਲਾਉਣ 'ਚ ਥੋੜ੍ਹੀ ਦਿੱਕਤ ਆ ਰਹੀ ਸੀ, ਉਸ ਵਿਸ਼ੇ 'ਤੇ ਗੱਲ ਸੀ ਸਰ।
ਜੀ। ਤੇ ਫਿਰ ਤੁਸੀਂ ਪਿੰਡ ਵਾਲਿਆਂ ਦੇ ਸਾਹਮਣੇ ਜਾ ਕੇ ਜਦੋਂ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਹੋਈ, ਉਹਨਾਂ ਨੇ ਇਕੱਠੇ ਕੀਤਾ, ਤੁਸੀਂ ਉੱਥੇ ਇਕੱਠ 'ਚ ਜਾ ਕੇ ਦੱਸੀ ਇਹ ਗੱਲ?
ਸਾਰੀ ਗੱਲ ਕਲੀਅਰ ਹੋਈ ਹੈ ਸਰ, ਸਾਰੀ ਗੱਲ A to Z।
ਮਤਲਬ ਤੁਸੀਂ ਕਿਹਾ ਵੀ ਅਸੀਂ ਗੋਲਕ ਵਾਲੇ ਪੈਸੇ ਨਹੀਂ ਮੰਗੇ, ਅਸੀਂ ਤਾਂ ਸਿਰਫ ਉਹ ਵੈਸੇ ਉਸੇ ਗੁਰਦੁਆਰਾ ਕਮੇਟੀ ਤੋਂ ਮਦਦ ਮੰਗੀ ਸੀ।
ਨਹੀਂ, ਦੂਸਰਿਆਂ ਤੋਂ ਵੀ ਮੰਗੇ ਸਰ, ਸਾਡੇ ਕੋਲ ਇੱਕ ਸਬੂਤ ਹੈ ਔਰ ਇੱਕ ਕਮੇਟੀ ਨੇ ਸਾਨੂੰ 31,000 ਰੁਪਈਆ ਦਿੱਤਾ ਵੀ ਸੀ ਔਰ ਅੱਜ ਉਹ ਫੈਸਲਾ ਕੀਤਾ ਵੀ ਅਸੀਂ ਇੱਕ ਕਮੇਟੀ ਤੋਂ ਨਹੀਂ ਲੈਣਾ, ਉਹ ਵਾਪਸ ਵੀ ਕੀਤਾ ਜੀ। ਉਹਦੇ ਪ੍ਰਧਾਨ ਨਾਲ ਵੀ ਅਸੀਂ ਤੁਹਾਡੀ ਗੱਲ ਕਰਵਾ ਸਕਦੇ ਹਾਂ।
ਤੇ ਤੁਸੀਂ ਮੰਗੇ ਸ਼ੁਭਕਰਨ ਦੇ ਭੋਗ ਤੋਂ ਬਾਅਦ ਜਾ ਕੇ ਉਹਨਾਂ ਗੁਰਦੁਆਰਾ ਕਮੇਟੀ?
ਇਹ ਤਾਂ ਬਾਅਦ ਦੀਆਂ ਗੱਲਾਂ ਜੀ, ਇਹ ਤਾਂ ਬਾਅਦ ਦੀਆਂ ਗੱਲਾਂ ਸਰ। ਜਦੋਂ ਉਹਨਾਂ ਪਤਾ ਕਿਆ ਹੋਇਆ ਜੀ, ਪਹਿਲਾਂ ਤਾਂ ਹੁਣ ਖਰਚੇ ਚੱਲੀ ਗਏ, ਚੱਲੀ ਗਏ ਸਰ, ਠੀਕ ਹੈ ਨਾ ਜੀ। ਸਾਡੇ ਜਿਹੜਾ ਅੰਦੋਲਨ ਚੱਲ ਰਿਹਾ ਇਹਦੇ ਨਾਲ ਤਾਂ ਭੋਗ ਦਾ ਤਾਂ ਕੋਈ ਅੰਤਮ ਅਰਦਾਸ ਨਾਲ ਤਾਂ ਕੋਈ ਸੰਬੰਧ ਹੀ ਨਹੀਂ। ਸੋ ਅਸੀਂ ਨਗਰ ਤੋਂ ਇਹ ਬੇਨਤੀ ਕੀਤੀ ਸੀ ਔਰ ਉਹਦੀ ਬਕਾਇਦਾ ਸਾਡੇ ਕੋਲ ਅਨਾਉਂਸਮੈਂਟ ਦੀ ਰਿਕਾਰਡਿੰਗ ਹੈ ਔਰ ਉਸ ਪ੍ਰਕਾਰ ਦਾ ਕੋਈ ਮਤਲਬ ਨਹੀਂ ਹੈਗਾ ਸਾਡਾ।
ਖੈਰ, ਅਸੀਂ ਦੋਵੇਂ ਧਿਰਾਂ ਨੂੰ ਜਾਣਨ ਦੀ ਤੇ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਪਰ ਗ੍ਰੰਥੀ ਸਿੰਘ ਦੇ ਇਲਜ਼ਾਮ ਲਾਜ਼ਮੀ ਤੌਰ ਦੇ ਉੱਤੇ ਬਹੁਤ ਗੰਭੀਰ ਆਪਣੇ ਆਪ ਦੇ ਵਿੱਚ ਨੇ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਜੇਕਰ ਸਾਨੂੰ ਪਹਿਲਾਂ ਹੀ ਪਤਾ ਹੁੰਦਾ, ਇਹ ਗ੍ਰੰਥੀ ਸਿੰਘ ਦੇ ਇਲਜ਼ਾਮ ਨੇ ਕਿ ਜਥੇਬੰਦੀ ਦੇ ਜਿਹੜੇ ਆਗੂ ਆਏ ਸੀ ਗੁਰਪ੍ਰੀਤ ਸਿੰਘ ਵੱਲੋਂ, ਉਹਨਾਂ ਦੇ ਵਿੱਚੋਂ ਇੱਕ, ਉਹਨਾਂ ਦਾ ਤਰਕ ਸੀ ਕਿ ਜੇਕਰ ਪਹਿਲਾਂ ਹੀ ਪਤਾ ਹੁੰਦਾ ਤਾਂ ਫਿਰ ਉਹ ਗੋਲਕ ਦੇ ਨਾਲ ਇੱਕ ਹੋਰ ਚਾਦਰ ਵਿਛਾ ਦਿੰਦੇ, ਜੋ ਕਿ ਜਥੇਬੰਦੀ ਖੁਦ ਜਿਹੜਾ ਉਹ ਚੜਾਵਾ ਉਸ ਨੂੰ ਸੰਭਾਲਦੀ। ਹਾਲਾਂਕਿ ਇਹ ਵੀ ਕਲੀਅਰ ਕਰ ਦਿੱਤਾ ਗਿਆ ਗ੍ਰੰਥੀ ਸਿੰਘ ਦੇ ਵੱਲੋਂ ਕਿ ਗੋਲਕ ਦੇ ਵਿੱਚੋਂ ਉਸ ਭੋਗ ਤੋਂ ਬਾਅਦ 90,000 ਰੁਪਏ ਦੀ ਜਿਹੜੀ ਮਾਇਆ ਉਹ ਮਿਲੀ ਸੀ, ਜਿਹੜਾ ਚੜਾਵਾ ਉੱਥੇ ਚੜਿਆ ਸੀ। ਹੁਣ ਸਵਾਲ ਇਹੀ ਹੈ ਕਿ ਪੈਸਿਆਂ ਨੂੰ ਲੈ ਕੇ ਇਹ ਡਿਮਾਂਡ ਕਿਉਂ ਕਰ ਦਿੱਤੀ ਗਈ? ਹਾਲਾਂਕਿ ਜਿਹੜੀ ਜਥੇਬੰਦੀ ਦੇ ਆਗੂ ਨੇ ਉਹ ਜ਼ਰੂਰ ਨਕਾਰ ਰਹੇ ਨੇ ਇਸ ਪੂਰੀ ਗੱਲ ਨੂੰ, ਪਰ ਦੂਜੇ ਪਾਸੇ ਬੱਲੋ ਪਿੰਡ ਦੇ ਲੋਕ ਤਾਂ ਲਾਜ਼ਮੀ ਤੌਰ ਤੇ ਜਾਣਦੇ ਹੋਣਗੇ। ਗ੍ਰੰਥੀ ਸਿੰਘ ਉਹਨਾਂ ਦੇ ਵੱਲੋਂ ਅਨਾਉਂਸਮੈਂਟ ਕਰਵਾਈ ਗਈ ਗੁਰਦੁਆਰਾ ਸਾਹਿਬ ਤੋਂ, ਜਿਵੇਂ ਆਮ ਤੌਰ ਤੇ ਪਿੰਡ ਦੇ ਵਿੱਚ ਹੁੰਦੀ ਹੈ, ਤੇ ਨਾਲ-ਨਾਲ ਅਗਲੇ ਦਿਨ ਪਿੰਡ ਵਾਸੀ ਇਕੱਠੇ ਵੀ ਹੋ ਗਏ, ਪਰ ਇਹ ਜਥੇਬੰਦੀ ਦੇ ਆਗੂ ਨਹੀਂ ਪਹੁੰਚੇ। ਹੁਣ ਸਵਾਲ ਇਹ ਵੀ ਹੈ ਕਿ ਜੇਕਰ ਸਿਰਫ ਮਦਦ ਮੰਗਣ ਦੇ ਲਈ ਗਏ ਸੀ ਤਾਂ ਫਿਰ ਜਦੋਂ ਪਿੰਡ ਵਾਲੇ ਅਗਲੇ ਦਿਨ ਸਵੇਰੇ ਇਕੱਠੇ ਹੋਏ ਤਾਂ ਫਿਰ ਉੱਥੇ ਜਥੇਬੰਦੀ ਦੇ ਆਗੂ ਕਿਉਂ ਨਹੀਂ ਪਹੁੰਚੇ? ਆਪਣੇ ਆਪ ਦੇ ਵਿੱਚ ਕਈ ਗੰਭੀਰ ਸਵਾਲ ਨੇ। ਇਸ ਕਰਕੇ ਵੀ ਹੈ ਕਿਉਂਕਿ ਜਥੇਬੰਦੀ ਇਸ ਤੋਂ ਪਹਿਲਾਂ ਕਹਿ ਚੁੱਕੀ ਹੈ ਕਿ ਪੈਸੇ ਦੀ ਦਿੱਕਤ ਨਹੀਂ, ਇਨਸਾਫ ਹੋਣਾ ਚਾਹੀਦਾ ਹੈ, ਤਾਂ ਫਿਰ ਭੋਗ ਦੇ ਪੈਸਿਆਂ ਦੇ ਉੱਤੇ ਅੱਖ ਰੱਖਣ ਦੀ ਜ਼ਰੂਰਤ ਕਿਉਂ? ਖੈਰ, ਜਦੋਂ ਇੱਕ ਪਾਸੇ ਸ਼ਹੀਦ ਦੇ ਨਾਲ ਖੜਨ ਦਾ ਦਾਅਵਾ ਹੋਵੇ, ਦੂਜੇ ਪਾਸੇ ਭੋਗ ਦੇ ਪੈਸਿਆਂ ਨੂੰ ਲੈ ਕੇ ਵਿਵਾਦ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਰੁਕ ਰਹੇ ਹਾਂ ਬਹੁਤ ਛੋਟੇ ਜਿਹੇ ਬ੍ਰੇਕ ਲਈ। ਉਧਰ ਹਰਿਆਣਾ ਦੇ ਵਿੱਚ ਜੋ ਕਤਲ ਹੋਇਆ ਨਫੇ ਸਿੰਘ ਰਾਠੀ ਦਾ, ਨਫੇ ਸਿੰਘ ਰਾਠੀ ਕਤਲਕਾਂਡ ਦੀ ਜਾਂਚ ਹੁਣ ਅਫੀਸ਼ੀਅਲ ਤੌਰ ਦੇ ਉੱਤੇ ਸੀਬੀਆਈ ਨੂੰ ਸੌਂਪ ਦਿੱਤੀ ਗਈ। ਹਰਿਆਣਾ ਦੇ ਗ੍ਰਹਿ ਮੰਤਰੀ ਨੇ ਰਾਠੀ ਦੇ ਕਤਲਕਾਂਡ ਦੇ ਨਾਲ ਜੁੜੇ ਦੋ ਸ਼ੂਟਰਾਂ ਦੀ ਗ੍ਰਿਫਤਾਰੀ ਦੇ ਲਈ ਐਸਟੀਐਫ ਦੀ ਸ਼ਲਾਘਾ ਕੀਤੀ ਅਤੇ ਨਾਲ ਹੀ ਮਾਮਲੇ 'ਚ ਅੱਗੇ ਦੀ ਜਾਂਚ ਸੀਬੀਆਈ ਕਰੇਗੀ, ਇਹ ਵੀ ਦਾਅਵਾ ਕੀਤਾ। ਦਰਅਸਲ ਗ੍ਰਹਿ ਮੰਤਰੀ ਨੇ ਕੇਂਦਰ ਸਰਕਾਰ ਨੂੰ ਸੀਬੀਆਈ ਤੋਂ ਜਾਂਚ ਕਰਵਾਉਣ ਦੇ ਲਈ ਚਿੱਠੀ ਲਿਖ ਕੇ ਸਿਫਾਰਿਸ਼ ਕੀਤੀ ਸੀ।
ये हमने सेशन में आश्वासन दिया था कि हम सीबीआई से जांच कराएंगे, इसलिए हमने इसका केस सीबीआई को रेफर कर दिया है।
ਕਾਬਿਲੇ ਗੌਰ ਹੈ ਕਿ 25 ਫਰਵਰੀ ਨੂੰ ਨਫੇ ਸਿੰਘ ਰਾਠੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰਕੇ ਗੈਂਗਸਟਰ ਕਪਿਲ ਸਾਂਗਵਾਨ ਉਰਫ ਨੰਦੂ ਨੇ ਲਈ ਸੀ।